ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਲਓ ਜੀ, ਤੀਜਾ ਸੰਦੂਖ ਅੱਜ ਹੋ ਚੁੱਕਿਆ ਜੀ ਰੈਡੀ। ਤੇ ਪਹਿਲਾਂ ਤਾਂ ਕਰੋ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਤੇ ਵੀਡੀਓ ਨੂੰ ਕਰੋ ਜੀ ਸਾਰਿਆਂ ਦੇ ਨਾਲ ਸਾਂਝੀ ਤੇ ਕਰੋ ਸਾਰਿਆਂ ਨੂੰ ਸ਼ੇਅਰ ਆਪਣੀ ਵੀਡੀਓ। ਲਓ ਜੀ, ਤੀਜਾ ਸੰਦੂਖ ਹੋ ਚੁੱਕਿਆ ਰੈਡੀ, ਬਿਲਕੁਲ ਤਿਆਰ ਆ। ਤੇ ਦੇਖ ਸਕਦੇ ਹੋ ਤੁਸੀਂ, ਇਹਦੇ ਤੇ ਆਪਾਂ ਪੂਰਾ ਪ੍ਰੋਪਰ ਪਿੱਤਲ ਲਾ ਕੇ ਵਧੀਆ ਤਰ੍ਹਾਂ ਦੇ ਡਿਜ਼ਾਈਨ ਵਾਹੇ ਨੇ, ਕੋਕੇ ਲਾਏ ਨੇ। ਤੇ ਦੇਖ ਸਕਦੇ ਹੋ ਤੁਸੀਂ, ਟਾਹਲੀ ਦੀ ਲੱਕੜ ਤੇ ਲੱਕੜ ਦੇ ਸੰਦੂਖ ਆ ਜੀ ਇਹ। ਤੇ ਆਹ ਦੇਖੋ, ਇਹਦੇ 'ਚ ਆਪਾਂ ਫਲਾਵਰ ਲੀਕੇ ਨੇ ਤੇ ਦੱਸਿਓ ਕਿੱਦਾਂ ਲੱਗ ਰਹੇ ਨੇ। ਥੱਲੇ ਚਾਰਾਂ 'ਚ ਇੱਕੋ ਜਿਹੇ ਫਲਾਵਰ ਨੇ, ਠੀਕ ਆ ਜੀ। ਤੇ ਇਹ ਵੀ ਪੂਰਾ ਪ੍ਰੋਪਰ ਸੰਦੂਖ ਤਿਆਰ ਆ। ਤਿੰਨੇ ਸੰਦੂਖ ਅੱਜ ਦੀ ਡੇਟ 'ਚ ਤਿਆਰ ਪਏ ਆ ਜੀ। ਜਿਨ੍ਹਾਂ ਨੂੰ ਸ਼ੌਂਕ ਆ ਸੰਦੂਖ ਲੈਣ ਦਾ, ਜਿਨ੍ਹਾਂ ਨੂੰ ਸੰਦੂਖ ਚਾਹੀਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਤੁਸੀਂ ਨੰਬਰ ਨੋਟ ਕਰ ਲਓ, 8264144620। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੰਦੂਖ ਖਰੀਦਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਪੂਰੇ ਪ੍ਰੋਪਰ ਸੰਦੂਖ ਤਿਆਰ ਆ ਜੀ। ਸਾਡਾ ਪਿੰਡ ਹੈਗਾ ਜੋਧਾਂ। ਐਨ ਪੂਰਾ ਜਾਣੀ ਕਿ ਸਾਰੀ ਰਗੜਾਈ ਕਰਕੇ, ਮੱਲ੍ਹਮ ਪੱਟੀ ਕਰਕੇ, ਜਿੱਥੋਂ ਵੀ ਟੁੱਟਿਆ ਭੱਡਾ ਹੈਗਾ, ਫੱਟਾ ਪੈਣ ਵਾਲਾ ਫੱਟਾ ਪਾ ਕੇ ਤੇ ਸਭ ਕੁਝ ਰੈਡੀ ਕਰਕੇ ਸੰਦੂਖ ਅੱਜ ਹੋ ਗਏ ਨੇ ਜੀ ਤਿਆਰ। ਤਿੰਨ ਸੰਦੂਖ ਆਪਣੇ ਕੋਲੇ ਪ੍ਰੋਪਰ ਤਿਆਰ ਪਏ ਨੇ ਤੇ ਪੂਰੀ ਵਧੀਆ ਕੰਡੀਸ਼ਨ 'ਚ। ਨਵਾਂ ਪਿੱਤਲ ਲਾਇਆ ਜੀ, ਤਿੰਨੇ ਸੰਦੂਖਾਂ ਨੂੰ ਨਵਾਂ ਪਿੱਤਲ ਲਾਇਆ ਤੇ ਇਹਨੂੰ ਵੀ ਆਪਾਂ ਨਵਾਂ ਪਿੱਤਲ ਲਾਇਆ ਤੇ ਇਹਦੇ ਤੇ ਆਪਾਂ ਵੱਖਰਾ ਡਿਜ਼ਾਈਨ ਕੀਤਾ ਵਾ। ਤੇ ਇਹ ਜਿੱਦਾਂ ਦਾ ਆਪਾਂ ਡਿਜ਼ਾਈਨ ਇਹਦੇ ਤੇ ਕੀਤਾ, ਅੱਜ ਤੱਕ ਆਪਾਂ ਕਿਸੇ ਸੰਦੂਖ ਦੇ ਉੱਤੇ ਇਹ ਡਿਜ਼ਾਈਨ ਨਹੀਂ ਕੀਤਾ। ਇਸ ਸੰਦੂਖ ਦੇ ਉੱਤੇ ਆਪਾਂ ਬਿਲਕੁਲ ਵੱਖਰਾ ਡਿਜ਼ਾਈਨ ਕੀਤਾ ਜੀ ਤੇ ਸਭ ਤੋਂ ਵੱਖਰਾ ਸੰਦੂਖ ਬਣਿਆ ਜੀ ਇਹ। ਤੇ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੇ ਲਿਆ ਕੇ, ਆਪਣਾ ਚਰਖਾ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੇ ਲਿਆ ਕੇ, ਆਪਣੀ ਮਧਾਣੀ ਤਿਆਰ ਕਰਵਾ ਸਕਦੇ ਹੋ। ਨਵੇਂ ਵੀ ਆਪਾਂ ਸੰਦੂਖ ਬਣਾਉਂਦੇ ਹਾਂ ਜੀ, ਪੁਰਾਣਿਆਂ ਨੂੰ ਮੋਡੀਫਾਈ ਵੀ ਕਰਦੇ ਹਾਂ। ਤੇ ਤੁਸੀਂ ਆਪਣਾ ਸੰਦੂਖ ਵੀ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਨਵਾਂ ਬਣਵਾਉਣਾ, ਤੁਸੀਂ ਨਵਾਂ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਸੰਦੂਖ ਲੈਣਾ ਤਿਆਰ ਕੀਤਾ ਹੋਇਆ, ਤਾਂ ਤੁਹਾਨੂੰ ਸਾਡੇ ਕੋਲੋਂ ਵੀ ਸੰਦੂਖ ਮਿਲ ਜਾਣਾ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ।